ਇਹ ਜੋ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ, ਇਹ ਨਾਭਾ ਵਿਖੇ ਸਥਿਤ ਪੈਟਰੋਲ ਪੰਪ ਦੀਆਂ ਹੈਗੀਆਂ, ਜਿੱਥੇ ਅੱਜ ਅ, ਡੀਜ਼ਲ ਅਤੇ ਪੈਟਰੋਲ ਪਾਉਣ ਲਈ ਵਾਹਨਾਂ ਦੀਆਂ ਲੰਬੀਆਂ ਲਾਈਨਾਂ ਦੇਖਣ ਨੂੰ ਮਿਲੀਆਂ। ਦੱਸ ਦਈਏ ਕਿ ਕੁਝ ਦਿਨਾਂ ਤੋਂ ਜਿਹੜੀ ਹੈਗੀ ਟਰਾਂਸਪੋਰਟਰਾਂ ਦੀ ਹੜਤਾਲ ਚੱਲ ਰਹੀ ਹੈ, ਜਿਸ ਕਾਰਨ ਡੀਜ਼ਲ ਪੈਟਰੋਲ ਦੀ ਸਪਲਾਈ ਨਹੀਂ ਆ ਰਹੀ ਔਰ ਲੋਕ ਜਿਹੜੇ ਹੈਗੇ ਪਰੇਸ਼ਾਨ ਹੋ ਰਹੇ, ਲੋਕਾਂ ਵਿੱਚ ਬੇਚੈਨੀ ਹੈਗੀ। ਲੋਕ ਆਪੋ ਆਪਣੇ ਵਾਹਨਾਂ ਦੇ ਵਿੱਚ ਡੀਜ਼ਲ ਪਾਉਣ ਲਈ ਅਤੇ ਆਪਣੇ ਪੈਟਰੋਲ ਪਾਉਣ ਲਈ ਲੰਬੀਆਂ ਲਾਈਨਾਂ ਵਿੱਚ ਖੜ੍ਹੇ ਇੰਤਜ਼ਾਰ ਕਰ ਰਹੇ। ਦੱਸ ਦਈਏ ਕਿ ਕਈ ਪੈਟਰੋਲ ਪੰਪਾਂ ਵੱਲੋਂ ਜਿਹੜਾ ਹੈਗਾ ਡੀਜ਼ਲ ਪੈਟਰੋਲ ਦੇਣਾ ਬੰਦ ਕਰ ਦਿੱਤਾ ਗਿਆ ਹੈਗਾ। ਦੱਸਿਆ ਜਾ ਰਿਹਾ ਕਿ ਪੈਟਰੋਲ ਖਤਮ ਹੋ ਚੁੱਕਾ ਹੈਗਾ। ਲੋਕ ਪੈਨਿਕ ਹੋ ਰਹੇ ਹਨ। ਲੋਕ ਆਪੋ ਆਪਣੇ ਵਾਹਨ ਫੁੱਲ ਕਰਾਉਣ ਦੇ ਚੱਕਰਾਂ ਦੇ ਵਿੱਚ ਲੰਬੀਆਂ ਲਾਈਨਾਂ ਦੇਖਣ ਨੂੰ ਮਿਲ ਰਹੀਆਂ ਹੈਗੀਆਂ। ਆਪਾਂ ਦੇਖ ਸਕਦੇ ਕਿ ਲੋਕ ਕਿਸ ਤਰ੍ਹਾਂ ਪਰੇਸ਼ਾਨ ਹੋ ਰਹੇ ਹਨ। ਅ, ਦੱਸ ਦਈਏ ਕਿ ਕੁਝ ਨਵੇਂ ਨਿਯਮ ਜਿਹੜੇ ਟਰਾਂਸਪੋਰਟੇਸ਼ਨ ਦੇ ਜਿਹੜੇ ਪਾਸ ਕੀਤੇ ਗਏ ਸੀ, ਉਸ ਦੇ ਵਿਰੋਧ ਵਿੱਚ ਟਰਾਂਸਪੋਰਟਰ, ਆਲ ਇੰਡੀਆ ਟਰਾਂਸਪੋਰਟਰ ਵੱਲੋਂ ਇੱਕ ਹੜਤਾਲ ਕੀਤੀ ਗਈ, ਜਿਸ ਕਾਰਨ ਡੀਜ਼ਲ ਦੀ ਸਪਲਾਈ, ਪੈਟਰੋਲ ਦੀ ਸਪਲਾਈ ਵੀ ਪ੍ਰਭਾਵਿਤ ਹੋ ਰਹੀ ਹੈ। ਦੱਸ ਦਈਏ ਕਿ ਸਬਜ਼ੀਆਂ, ਦਾਲਾਂ ਦੇ ਰੇਟ ਵੀ ਬਹੁਤ ਜਲਦ ਵੱਧ ਸਕਦੇ ਹਨ। ਔਰ ਇਹ ਜੋ ਤਸਵੀਰਾਂ ਹੈਗੀਆਂ ਸਾਰੀਆਂ ਪੈਟਰੋਲ ਪੰਪ ਦੀਆਂ ਦਿਖਾਈਆਂ ਜਾ ਰਹੀਆਂ, ਨਾਭਾ ਪੈਟਰੋਲ ਪੰਪ ਜ਼ੀਰਕਪੁਰ ਵਿਖੇ ਹੈਗੀਆਂ, ਜਿੱਥੇ ਲੰਬੀਆਂ ਲਾਈਨਾਂ ਵਿੱਚ ਲੱਗੇ ਲੋਕ ਜਿਹੜੇ ਹੈਗੇ ਆ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ, ਡੀਜ਼ਲ ਪੈਟਰੋਲ ਪਵਾ ਰਹੇ ਹੈਗੇ ਆ ਔਰ ਲੋਕ ਕਾਫੀ ਪਰੇਸ਼ਾਨ ਹੋ ਕੇ ਕੈਨੀਆਂ ਵੀ ਚੁੱਕੀਆਂ ਹੈਗੀਆਂ ਔਰ ਡੀਜ਼ਲ ਪੈਟਰੋਲ ਨੂੰ ਜਿਹੜਾ ਸਟੋਰ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਜਿਸ।
क्या नाम है आपका?
सर मंजू वाला।
अ, मंजू मैम, जो आज इतनी लंबी लाइनें लगी हुई हैं यहाँ पे आपके पास गाड़ियों की, ये क्या वजह किस वजह से लगी हुई है ये?
सर एक तो ये संगरूर साइड की हड़ताल चली हुई है, उस रीज़न से हैं, उस रीज़न से गाड़ियाँ यहाँ से निकल चुकी है हमारे यहाँ से टैंकर, और वो वहाँ से आ नहीं पा रहा है हड़ताल के रीज़न से। और हमारे यहाँ का पेट्रोल डीजल नॉर्मल वो फिनिश है, ओनली एक्सपी चल रहा है और सीएनजी ऑनलाइन है हमारे पास।
ये सुबह से चल रही है ऐसे?
सर ये एक्चुअली कल से है एक्सपी में मोस्टली आज मॉर्निंग से चल रहा है।
कितनी की गाड़ियाँ आज सुबह से तेल डलवा चुकी हैं अपने?
मैक्सिमम सर दो सौ तीन सौ से अबव अब तक निकल चुका है एक्सपी।
लोग टैंकियाँ फुल करवा रहे हैं।
मोस्टली कस्टमर टैंक फुल है, मोस्टली कस्टमर।
ਇਹ ਸਰ ਦੇਖੋ, ਜਿਹੜਾ ਪਹਿਲਾ ਸਿਸਟਮ ਸੀਗਾ ਨਾ ਜੀ, ਉਹ ਸੀਗਾ ਮਤਲਬ ਵੀ ਜਦੋਂ ਮਤਲਬ ਕੋਈ ਵੀ ਇੱਦਾਂ ਦਾ ਕੋਈ ਖੁਦਾ ਨਾ ਕਰੇ ਵੀ ਕੋਈ ਗੱਲਬਾਤ ਹੁੰਦੀ ਹੈ, ਕੋਈ ਬੰਦਾ ਥੱਲੇ ਆ ਜਾਂਦਾ, ਹੁਣ ਮਤਲਬ ਕੋਈ ਕੋਈ ਅੱਕਿਆ ਹੁੰਦਾ, ਕੋਈ ਕਿੱਦਾਂ ਹੁੰਦਾ ਹਨਾ, ਕੋਈ ਉੱਦਾਂ ਹੀ ਕੋਈ ਟਰੱਕ ਥੱਲੇ ਆ ਗਿਆ, ਉਹਦੇ 'ਚ ਹੁਣ ਡਰਾਈਵਰ ਦਾ ਥੋੜ੍ਹੀ ਨਾ ਕਸੂਰ ਆ। ਪਹਿਲਾਂ ਦੇਖੋ ਸੀਗਾ ਰੂਲ ਵੀ ਹਾਂ ਬੰਦੇ ਨੂੰ ਚੱਕ ਕੇ ਹਸਪੀਟਲ ਭਜਾਓ, ਬੰਦੇ ਤੇ ਕੋਈ ਕੁਛ ਨਹੀਂ, ਕੋਈ ਕਾਰਵਾਈ ਨਹੀਂ ਹੁੰਦੀ ਸੀਗੀ, ਕੋਈ ਇੱਕ ਦਿਨ ਵੀ ਬੰਦਾ ਜੇਲ੍ਹ ਥਾਣਾ ਨਹੀਂ ਕੱਟਦਾ ਸੀਗਾ। ਜਿਹੜਾ ਇਹ ਸਿਸਟਮ ਆ, ਇਹ ਤਾਂ ਹੁਣ ਤੁਸੀਂ ਆਪ ਹੀ ਦੇਖ ਲਓ, ਹੁਣ ਕੋਈ ਬੇਵਜ੍ਹਾ ਕੋਈ ਆ ਕੇ ਮਾਰਦਾ, ਉਹ ਕਸੂਰ ਥੋੜ੍ਹਾ ਨਾ ਸਾਡਾ ਕੋਈ। ਕੋਈ ਬੰਦਾ ਅੱਗੇ ਆ ਗਿਆ, ਹੁਣ ਮੈਨੂੰ ਇਹ ਦੱਸੋ ਵੀ ਉਹ 'ਚ ਸਾਡਾ ਕੀ ਕਸੂਰ ਆ ਬੇਵਜ੍ਹਾ? ਹੁਣ ਇਹ ਰੂਲ ਤੁਸੀਂ ਆਪ ਹੀ ਦੇਖ ਲਓ, ਰੂਲ ਸਹੀ ਥੋੜ੍ਹਾ ਨਾ ਹੈ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ ਤੁਸੀਂ ਇਸ ਬਾਰੇ?
ਆ ਕਹਿਣਾ ਕੀ ਹੈ ਜੀ, ਵੀ ਇਹੀ ਬੇਨਤੀ ਹੈ ਸਾਡੀ ਤਾਂ ਵੀ ਇਹ ਰੂਲ ਵਾਪਸ ਲਿਆ ਜਾਵੇ।
ਓਕੇ, ਤੁਸੀਂ ਗੱਡੀਆਂ ਅ, ਚਲਾ ਰਹੇ ਆ ਕਿ ਖੜੀਆਂ ਕਰੀ ਹੋਈਆਂ ਹੈ?
ਹੂੰ ਨਹੀਂ, ਫਿਲਹਾਲ ਤਾਂ ਤੁਸੀਂ ਆਪ ਹੀ ਦੇਖ ਲਓ, ਹੁਣ ਇਹਨਾਂ ਨਾਲ ਗੱਲਬਾਤ ਕਰਕੇ ਹਟੇ, ਇਹ ਕਹਿੰਦੇ ਵੀ ਘੰਟੇ ਤੱਕ ਇਹ ਵੀ ਮਤਲਬ ਬੰਦ ਹੋ ਜਾਣਾ।
ਓਕੇ।
ਸੀਐਨਜੀ ਪਿੱਛੋਂ ਆਰਡਰ ਆ ਕੇ ਵੀ ਘੰਟੇ ਤੱਕ ਬੰਦ ਹੋ ਜਾਣੀ ਆ। ਹੁਣ ਇੱਕ ਟੈਂਕੀ ਫੁੱਲ ਕਰਵਾਈ ਹੈ ਤੇ ਕਿੰਨੀ ਗੱਡੀ ਚੱਲ ਜੇਗੀ ਜੀ? ਸੌ ਚੱਲ ਜੇਗੀ, ਦੋ ਸੌ ਚੱਲ ਜੇਗੀ।
आ, सर, ये आज जो पेट्रोल पंप पे, आपके पेट्रोल पंप पे हड़ताल के का असर देखने को मिल रहा है, किस तरह के लोगों में पैनिक हो रहा है?
ये सर बिल्कुल पूरा पैनिक है। ऐसा कुछ नहीं है कि यहाँ की तेल या डीजल बंद हो जाएगा। अभी थोड़ी देर है, हड़ताल वगैरह ख़त्म हो या ना हो, डीजल की गाड़ियाँ और पेट्रोल की गाड़ी वहाँ से डिपो से आनी स्टार्ट हो जाएगी।
ਲੋਕ ਜ਼ਿਆਦਾ ਤੇਲ ਪਵਾ ਰਹੇ ਜੀ ਅੱਜ ਇਹਦੇ ਚੱਕ?
हाँ जी, जो ज़्यादा तेल पा रहे हैं और कैनियों में हमने बिल्कुल बंद कर दिया। जो बंदा हज़ार पंद्रह सौ का तेल हम गाड़ी में डाल के हर एक बंदे को अपने गंतव्य तक पहुँचने के लिए उनको दे रहे हैं।
ਅੱਛਾ ਜੀ।
उनको
ਇਹ ਹੜਤਾਲ ਕਦੋਂ ਕੁ ਦੀ ਸ਼ੁਰੂ ਹੋਈ ਹੈ ਜੀ?
ये हड़ताल वो भी अपन को भी अखबारों में पता लगा है कि यहाँ भी ये स्टार्ट हुई है। तब हम जब पंप पे आए तो देखा काफ़ी ज़्यादा भीड़ थी, तो अभी हाँ जी, शुरू हुई है सवेरे टाइम।
ਅੱਛਾ ਅ- ਅੱਛਾ। ਇਹ ਭੀੜ ਅੱਜ ਹੀ ਸ਼ੁਰੂ ਹੋਈ ਹੈ ਜੀ? ਅੱਜ ਸ਼ੁਰੂ ਹੋਈ।
ठीक है।